ਜੀ ਆ ਗਏ ਆ ਸਾਰੀ। ਹਾਏ ਰੱਬਾ, ਹੌਲੀ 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 ਪਿਆਰ ਦੇ ਨਾਲ ਚੱਲਣਾ ਚਾਹੀਦਾ ਵਾ। ਰਾਤਾਂ ਵੀ ਤੇਰੇ ਨਾਲ, ਬਰਸਾਤਾਂ ਵੀ ਤੇਰੇ ਨਾਲ, ਗਿੱਲੀਆਂ ਕਾਲੀਆਂ ਰਾਤਾਂ ਜੋ ਮਿੱਠੀਆਂ ਵੀ ਤੇਰੇ ਨਾਲ। ਅੱਖਾਂ ਵਿੱਚ ਦੇਖਦਾ ਏ ਤੂੰ ਪਿਆਰਾ ਸੱਜਣਾ ਵੇ, ਤੇਰੇ ਨਾਲ ਗੱਲਾਂ ਬਾਤਾਂ ਉਹ ਵੀ ਮੇਰੀਆਂ ਨੇ ਮੁੱਕੀਆਂ। ਲਾ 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 ਲਾ। ਲਾ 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 ਲਾ। ਯਾਰ, ਇੱਕ ਤੇ ਗੱਡੀ ਚਲਾਉਣ ਵਾਲੇ ਵੀ ਹੱਥ ਮਰਵਾ ਪਈ ਆ। ਕਦੀ ਕਦੀ ਮੱਤ ਇਹਨਾਂ ਦੀ ਪਤਾ ਨਹੀਂ ਕਿੱਥੇ ਹੁੰਦੀ ਹੈ। ਕਦੋਂ ਕੋਈ ਕਿੱਧਰੋਂ ਆ ਜਾਏ, ਕੁਛ ਪਤਾ ਨਹੀਂ। ਲੱਗੀ ਆਪਣੀ ਬਲੌਗ। ਹੁਣ ਦੇਖਿਓ ਗੱਡੀ ਵਾਲਾ ਕਿੱਥੇ ਲੈ ਕੇ ਆਊਗਾ, ਰੋਂਗ ਦੂਸਰੇ ਦੀ ਜਗ੍ਹਾ। ਬੜਾ ਦੇਖ ਕੇ ਚੱਲਣਾ ਪੈਂਦਾ ਸਭ ਨੂੰ, ਛੇਤੀ ਵਿੱਚ। ਇਸ ਰਿਕਸ਼ੇ ਵਾਲੇ ਦਾ ਹੀ ਦੇਖ ਲਈਏ। ਲਾ ਲਾ ਲਾ। ਦੇਖੋ ਗੱਡੀ ਦਾ ਚਲਾਉਣ ਦਾ ਤਰੀਕਾ, ਕਿੱਥੇ ਲੈ ਕੇ ਜਾ ਰਿਹਾ ਗੱਡੀ ਵਾਲਾ। ਇੱਕ ਤੇ ਰਾਤ ਦੇ ਟਾਈਮ ਹੈ ਨਾ, ਨੰਬਰ ਵੀ ਨਹੀਂ ਦਿਖਾਈ ਦਿੰਦੇ ਗੱਡੀਆਂ ਦੇ, ਪ੍ਰੋਬਲਮ ਹੈ।
ਰਾਤ ਦਾ ਸੜਕ ਦੇਖੋ, ਕਾਫੀ ਚੌੜੀ ਹੋ ਗਈ ਹੈ। ਆਉਣ ਵਾਲੇ ਟਾਈਮ 'ਚ ਹੋਰ ਇਹਦਾ ਨਿਰਮਾਣ ਹੋ ਜਾਣਾ ਵਾ। ਤੇ ਗੱਡੀ ਵਾਲਾ ਦੇਖੋ ਕਿੱਥੇ ਗੱਡੀ ਲੈ ਕੇ ਆ ਰਿਹਾ। ਗੱਡੀ ਵਾਲੇ ਦਾ ਚਲਾਉਣ ਦਾ ਤਰੀਕਾ। ਮੌਸਮ ਜਿਹੜਾ ਬੜੀ ਦਿੱਕਤ ਹੈ ਇਸ ਟਾਈਮ, ਰਾਤ ਦੇ ਟਾਈਮ ਚਲਾਉਣ 'ਚ ਬਾਈਕ। ਲੱਗੇ ਗੁਰਦੁਆਰਾ ਸਾਹਿਬ ਰੋਡ 'ਤੇ। ਗੱਡੀਆਂ ਵੀ ਬਹੁਤ ਗੰਦੀਆਂ ਚਲਾਉਂਦੇ, ਇੱਥੇ ਥੋੜ੍ਹਾ ਦੇਖ ਕੇ ਚਲਾਉਣਾ ਪੈਂਦਾ। ਗੁਰਦੁਆਰਾ ਸਾਹਿਬ।